ਕਿੱਦਾਂ ਪਾਉ? ਸਤਿ ਸ਼੍ਰੀ ਅਕਾਲ, ਸਾਰੇ ਠੀਕ ਠਾਕ? ਅਸੀਂ ਵੀ ਵਧੀਆ ਜੀ, thank you. ਅੱਜ ਦਾ ਇਹ ਗੀਤ ਮੈਂ ਗੀਤ ਨਹੀਂ ਕਹੂੰਗੀ, ਲੋਕ ਗੀਤ ਆ, ਅ, ਟੱਪੇ ਜਿੱਦਾਂ ਆਪਣੇ ਘੋੜੀਆਂ ਸੁਹਾਗ ਆਉਂਦੇ ਆ ਨਾ, ਉਹਦੇ ਨਾਲ ਨਾਲ ਇਹ ਵਾਲਾ ਵੀ ਥੋੜ੍ਹਾ ਰੰਗ ਬੰਨਣ ਨੂੰ ਨਾ ਵਿਆਹ ਸ਼ਾਦੀਆਂ ਦੇ ਵਿੱਚ ਇਹ ਵਾਲਾ ਗਾਣਾ ਵ- ਅ, ਗਾਇਆ ਜਾਂਦਾ ਵਾ। ਤੇ ਮੈਂ ਇੱਕ ਬਜ਼ੁਰਗ ਦੀ ਵੀਡੀਓ ਬੜੀ ਸਰਕੂਲੇਟ ਹੋਈ ਸੀ ਤੇ ਮੈਨੂੰ ਉਹਨਾਂ ਦੀ ਬੜੀ ਸੋਹਣੀ ਆਵਾਜ਼ ਲੱਗੀ, ਉਹ he is very cute guy ਹੈ ਨਾ, ਤੇ ਉਹਨਾਂ ਦੀ ਮੈਂ ਵੀਡੀਓ ਦੇਖੀ ਸੀ ਤੇ ਮੈਂ ਕੋਸ਼ਿਸ਼ ਕਰੂੰਗੀ, ਮੈਂ ਉਹਨਾਂ ਵਰਗਾ ਤਾਂ ਨਹੀਂ ਗਾ ਪਾਉਂਗੀ ਆਫ ਕੋਰਸ, ਪਰ ਮੈਂ ਕੋਸ਼ਿਸ਼ ਕਰੂੰਗੀ। ਸੱਸ ਵੀ ਨੀ ਬੋਲਦੀ, ਨਨਾਣ ਵੀ ਨੀ ਬੋਲਦੀ, ਸੱਸ ਵੀ ਨੀ ਬੋਲਦੀ, ਨਨਾਣ ਵੀ ਨੀ ਬੋਲਦੀ, ਵੰਗਾਂ ਮੈਂ ਲਈਆਂ ਨੇ ਚੜਾ। ਨੀ ਭਾਬੋ ਮੈਨੂੰ ਤੇਰੀ ਸੌਂਹ, ਵੰਗਾਂ ਵਾਲਾ ਆ ਨੀ ਗਿਆ। ਸੱਸ ਵੀ ਨੀ ਬੋਲਦੀ, ਨਨਾਣ ਵੀ ਨੀ ਬੋਲਦੀ, ਵੰਗਾਂ ਵਾਲਾ ਆ ਨੀ ਗਿਆ। ਨੀ ਭਾਬੋ ਮੈਨੂੰ ਤੇਰੀ ਸੌਂਹ, ਵੰਗਾਂ ਵਾਲਾ ਆ ਨੀ ਗਿਆ। ਬਾਹਰੋਂ ਤਾਂ ਆਇਆ ਸੀਗਾ ਹੱਸਦਾ ਤੇ ਖੇਡਦਾ, ਬਾਹਰੋਂ ਤੇ ਆਇਆ ਸੀਗਾ ਹੱਸਦਾ ਤੇ ਖੇਡਦਾ, ਭਾਬੋ ਨੇ ਦਿੱਤਾ ਸੀ ਰਵਾ। ਨੀ ਭਾਬੋ ਮੈਨੂੰ ਤੇਰੀ ਸੌਂਹ, ਵੰਗਾਂ ਵਾਲਾ ਆ ਨੀ ਗਿਆ।